ਜਿਹੜੇ ਸੁਪਨੇ ਮੈਂ ਆਪਣੇ ਪਿੰਡ ਲਈ ਕੈਨੇਡਾ ਦੇਖੇ ਸੀ ਉਹਨਾਂ ਸੁਪਨਿਆਂ ਨੂੰ ਸਵਕਾਰ ਕਰਨ ਲਈ ਮੈਂ ਕੈਨੇਡਾ ਛੱਡ ਕੇ ਆਪਣੇ ਪਿੰਡ ਰਣਸੀਂਕਲਾਂ ਆਉਦੀ ਮਿੱਟੀ ਤੇ ਆਇਆ ਔਰ ਮੇਰੇ ਮਨ ਦਾ ਸੁਪਨਾ ਸੀ ਕਿ ਮੈਂ ਰਣਸੀਂਕਲਾਂ ਨੂੰ ਵੀ ਕੈਨੇਡਾ ਵਾਂਗ ਖੂਬਸੂਰਤ ਆਪਣਾ ਪਿੰਡ ਬਣਾਵਾਂ ਮੇਰਾ ਸੰਯੋਗ ਕੀਤਾ ਮੇਰੇ ਪਿੰਡ ਦੇ ਲੋਕਾਂ ਨੇ ਜਿਹਦੀ ਬਦੌਲਤ ਤੁਸੀਂ ਅੱਜ ਦੇਖ ਸਕਦਾ ਸੋਨੂੰ ਐ ਪਤਾ ਲੱਗਣਾ ਕਿ ਤੁਸੀਂ ਕਿੱਥੇ ਖੜੇ ਹੋ ਇਨਾ ਸੋਹਣਾ ਖੂਬਸੂਰਤ ਪਾਰਕ ਜਿੱਥੇ ਫੁੱਲ ਖਿੜੇ ਹੋਏ ਜਿੱਥੇ ਖਜੂਰਾਂ ਲੱਗੀਆਂ ਹੋਈਆਂ ਜਿੱਥੇ ਲਾਇਬ੍ਰੇਰੀ ਜਿੱਥੇ ਫੁੱਲਾਂ ਦੀ ਮਹਿਕ ਆ ਰਹੀ ਹੈ ਜਦੋਂ ਅਸੀਂ ਕਿਸੇ ਨੂੰ ਦੱਸਦੇ ਹਾਂ ਕਿ ਜਦੋਂ ਕਿਸੇ ਨੂੰ ਇਹ ਕਹਿੰਨੇ ਕਿ ਇੱਥੇ 100 ਏਕੜ ਗੰਦੇ ਪਾਣੀ ਨਾਲ ਸੋਚ ਕੇ ਖੇਤੀ ਕੀਤੀ ਜਾਂਦੀ ਹੈ ਅਗਲਾ ਕਹਿੰਦਾ ਅੱਛਾ ਇਹ ਹੋ ਸਕਦਾ ਜਦੋਂ ਕਿਸੇ ਨੂੰ ਇਹ ਕਹਿੰਨੇ ਆ ਵੀ ਅਸੀਂ 5 ਲੱਖ ਰੁਪਇਆ ਨਾਮ ਦੇਵਾਂਗੇ ਜੇ ਕੋਈ ਸਾਡੇ ਪਿੰਡ ਦੀ ਸਰਕਾਰੀ ਗਲੀ ਕੱਚੀ ਦਿਖਾ ਦੇ ਜੇ ਕਿਸ ਨੂੰ ਅਸੀਂ ਇਹ ਕਹਿ ਦਿੰਦੇ ਆ ਕਿ ਜੇ ਅਸੀਂ ਉਹਨੂੰ 5 ਲੱਖ ਰੁਪਇਆ ਨਾਮ ਦੇਵਾਂਗੇ ਜੇ ਸਾਡੇ ਪਿੰਡ ਦੇ ਵਿੱਚ ਕੋਈ ਓਪਨ ਕੋਈ ਨਾਲੀ ਵਾਗਦੀ ਦਿਖਾ ਦੇ ਗੰਦੀ ਉਹਨੂੰ ਵੀ 5 ਲੱਖ ਅਸੀਂ ਇਹ ਵੀ ਕਰਦੇ ਆ ਕਿ ਜਿਹੜੇ ਨੌਜਵਾਨ ਨਸ਼ਾ ਛੱਡਦੇ ਆ 100% ਪ੍ਰਵਾਹ ਨਸ਼ਾ ਮੁਕਤ ਹੋ ਕੇ ਅੰਦਰ ਉਹਨੂੰ 11000 ਦਿੰਨੇ ਇਹ ਵੀ ਇੱਕ ਬਲਖਣਦਾਈ ਵਾਲੀ ਗੱਲ ਆ ਜਦੋਂ ਅਸੀਂ ਇਹ ਕਹਿੰਦੇ ਆ ਕਿ ਪਲਾਸਟਿਕ ਲਿਆਓ ਸਾਡੇ ਤੋਂ ਖੰਡ-ਗੋੜ ਚੌਲ ਕਣਕ ਲਿਆਜੋ ਅਗਲਾ ਕਹਿੰਦਾ ਅੱਛਾ ਯਾਰ ਇਹ ਵੀ ਹੋ ਸਕਦਾ ਇਹ ਆਪਣੇ ਆਪ ਵਿੱਚ ਕਈ ਵਾਰੀ ਲੋਕਾਂ ਨੂੰ ਚੰਬਾ ਲੱਗਦਾ ਦੇਸ਼ ਦੇ ਮੰਤਰੀ ਕ੍ਰਿਸ਼ੀ ਮੰਤਰੀ ਔਰ ਵਿਕਾਸ ਮੰਤਰੀ ਸ਼ਿਵਰਾਜ चौहान ਜੀ ਅੱਜ ਆਪ ਅੱਖਾਂ ਨਾਲ ਰਣਸੀਂਘ ਕਲਾਂ ਦਾ ਵਿਕਾਸ ਦਾ ਖਿੜਿਆ ਹੋਇਆ ਫੁੱਲ ਦੇਖ ਕੇ ਗਏ ਆ ਕਿ ਹਾਂ ਯਾਰ ਕਿ ਕਿਵੇਂ ਕੰਮ ਕੀਤਾ ਜਾ ਸਕਦਾ ਉਹ ਗੰਦਿਆਂ ਨਾਲੀਆਂ ਤੋਂ ਮੁਕਤ ਕੀਤਾ ਕਿਵੇਂ ਖੂਬਸੂਰਤ ਪਾਰਕ ਬਣਾਏ ਕਿਵੇਂ ਤੁਸੀਂ ਸਿੱਖਾਂ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਇੱਕ ਖੂਬਸੂਰਤ ਲਾਇਬ੍ਰੇਰੀ ਬਣਾਈ ਜਿੱਥੇ ਕਿਤਾਬਾਂ ਪੜਨ ਦੇ ਵੀ ਤੁਸੀਂ ਪੈਸੇ ਦਿੰਨੇ ਆ ਕੂੜਾ ਲਿਆਓ ਹਨਾ ਪੈਸਾ ਕਮਾਓ ਪੜਨ ਆਓ ਇਨਾਮ ਲੈ ਕੇ ਜਾਓ ਹੋਰ ਤੁਸੀਂ ਕਹਿ ਦਿੱਤਾ ਕਿ ਪਲਾਸਟਿਕ ਲਿਆਓ ਕਣਕ ਲੈ ਜਾਓ ਗੁੜ ਲੈ ਜਾਓ ਚੋਲ ਲੈ ਜਾਓ ਜਿੰਦਾ ਕੋਈ ਨਸ਼ਾ ਛੱਡਦਾ 11531 ਦਿੰਦੇ ਹੋ ਦੇਖੋ ਜੀ ਅਸੀਂ ਕੋਈ ਵੀ ਕੈਮਰੇ ਮੂਰੇ ਖੜ ਕੇ ਵਟਿਆਈ ਨਹੀਂ ਜਦੋਂ ਅਸੀਂ ਕੰਮ ਕਰਕੇ ਦੱਸਦੇ ਆ ਪਿੰਡ 'ਚ ਜਦੋਂ ਦਾ ਪੈਰ ਰੱਖਿਆ ਮੈਂ ਕਹਿੰਨੀ ਆ ਕੋਈ ਐਦਾਂ ਦਾ ਕੋਨਾ ਨਹੀਂ ਜਿੱਥੇ ਕੋਈ ਦਰਖਤ ਨਾ ਲੱਗਾ ਹੋਵੇ ਤੁਸੀਂ ਤਾਂ ਮੰਤਰੀ ਸਹਿਬਾਨ ਤੋਂ ਵੀ ਬੂਟੇ ਲਗਵਾ ਦਿੱਤੇ ਮਤਲਬ ਇਹ ਵਾਤਾਵਰਣ ਨੂੰ ਬਚਾਉਣ ਲਈ ਕਿਹੋ ਜਿਹੀ ਮਿਹਨਤ ਅਸੀਂ ਲੋਕਾਂ ਨੂੰ ਰੁੱਖ ਵੀ ਫ੍ਰੀ ਦੇਨੇ ਫਰੂਟ ਵਾਲੇ ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ ਆ ਅਸੀਂ ਰਣਸੀਹ ਕਲਾਂ ਨੇ ਇਸ ਤਰ੍ਹਾਂ ਨਹੀਂ ਕਿ ਗੱਲ ਕੀਤੀ ਦਿੱਤੇ ਆ ਪੰਜਾਬ ਨੂੰ ਬਈ ਪਰਾਲੀ ਨੂੰ ਲੈ ਕੇ ਬਦਨਾਮ ਕਰ ਦਿੱਤਾ ਕਿ ਪੰਜਾਬ ਦੀ ਪਰਾਲੀ ਦਾ ਧੂਆਂ ਦਿੱਲੀ ਤੱਕ ਪਹੁੰਚ ਕੇ ਦਿੱਲੀ ਨੂੰ ਪ੍ਰਦੂਸ਼ਿਤ ਕਰ ਦਿੰਦਾ ਵੇ ਅਗਰ ਤੁਹਾਨੂੰ ਦੱਸਿਏ ਕਿ ਪੰਜਾਬ ਦੇ ਵਿੱਚ ਅਜਿਹੇ ਇਲਾਕੇ ਵੀ ਨੇ ਜਿੱਥੇ ਪ੍ਰਾਲੀ ਨਹੀਂ ਸਾੜੀ ਗਈ ਉਹਨਾਂ ਵਿੱਚੋਂ ਹੀ ਇੱਕ ਪਿੰਡ ਹੈ ਜੀ ਰਣਸੀ ਕਲਾ ਸਰਪੰਚ ਸਾਹਿਬ ਕੈਨੇਡਾ ਤੋਂ ਆ ਕੇ ਇਸ ਪਿੰਡ ਦੀ ਨੁਹਾਰ ਬਦਲ ਦਿੱਤੀ ਪਿੰਡ ਨੂੰ ਸਵਰਗ ਬਣਾ ਦਿੱਤਾ 6 ਸਾਲ ਹੋ ਗਏ ਨੇ ਇੱਕ ਵੀ ਬੰਦੇ ਨੇ ਪ੍ਰਾਲੀ ਨਹੀਂ ਸਾੜੀ ਤੇ ਹੋਰ ਤਾਂ ਸਹੂਲਤਾਂ ਛੱਡੋ ਹੀ ਜੀ ਕਿੱਦਾਂ ਕੈਨੇਡਾ ਤੋਂ ਆ ਕੇ ਸੁਪਨਾ ਦੇਖ ਲਿਆ ਅਸਲ ਜੀ ਸੁਪਨੇ ਸੁੱਤਿਆਂ ਹੋਇਆਂ ਤਾਂ ਨਹੀਂ ਆਉਂਦੇ ਸੁਪਨੇ ਉਹ ਹੁੰਦੇ ਜਿਹੜੇ ਤੁਹਾਨੂੰ ਸੌਣ ਨਾ ਦੇਣ ਜਿਹੜੇ ਸੁਪਨੇ ਮੈਂ ਆਪਣੇ ਪਿੰਡ ਲਈ ਕੈਨੇਡਾ ਦੇਖੇ ਸੀ ਉਹਨਾਂ ਸੁਪਨਿਆਂ ਨੂੰ ਸਵਕਾਰ ਕਰਨ ਲਈ ਮੈਂ ਕੈਨੇਡਾ ਛੱਡ ਕੇ ਆਪਣੇ ਪਿੰਡ ਰਣਸੀਂਕਲਾਂ ਆਉਦੀ ਮਿੱਟੀ ਤੇ ਆਇਆ ਔਰ ਮੇਰੇ ਮਨ ਦਾ ਸੁਪਨਾ ਸੀ ਕਿ ਮੈਂ ਰਣਸੀਂਕਲਾਂ ਨੂੰ ਵੀ ਕੈਨੇਡਾ ਵਾਂਗ ਖੂਬਸੂਰਤ ਆਪਣਾ ਪਿੰਡ ਬਣਾਵਾਂ ਔਰ ਅੱਜ ਜਿਹੜੇ ਮੈਂ ਸੁਪਨੇ ਦੇਖੇ ਸੀ ਉਹ ਮੇਰੇ ਪਿੰਡ ਦੇ ਲੋਕ ਆਪਦੇ ਅੱਖੀ ਸੁਕਾਰ ਹੁੰਦੇ ਦੇਖ ਰਹੇ ਆ ਉਹਨਾਂ ਨੇ ਮੇਰਾ ਸੰਯੋਗ ਕੀਤਾ ਮੇਰੇ ਪਿੰਡ ਦੇ ਲੋਕਾਂ ਨੇ ਜਿਹਦੀ ਬਦੌਲਤ ਤੁਸੀਂ ਅੱਜ ਦੇਖ ਸਾਧਾ ਸਾਨੂੰ ਆਏ ਪਤਾ ਲੱਗਣਾ ਕਿ ਤੁਸੀਂ ਕਿੱਥੇ ਖੜੇ ਹੋ ਇੰਨਾ ਸੋਹਣਾ ਖੂਬਸੂਰਤ ਪਾਰਕ ਜਿੱਥੇ ਫੁੱਲ ਖਿੜੇ ਹੋਏ ਜਿੱਥੇ ਖਜੂਰਾਂ ਲੱਗੀਆਂ ਹੋਈਆਂ ਜਿੱਥੇ ਲਾਇਬ੍ਰੇਰੀ ਜਿੱਥੇ ਫੁੱਲਾਂ ਦੀ ਮਹਿਕ ਆ ਰਹੀ ਹੈ ਇਹ ਆਪਣੇ ਆਪ ਚਾਈ ਇੱਕ ਬਲਖਣਤਾਈ ਵਾਲੀ ਗੱਲ ਹੈ ਜਦੋਂ ਅਸੀਂ ਕਿਸੇ ਨੂੰ ਦੱਸਦੇ ਹਾਂ ਕਿ ਨਨ ਸਿੰਘ ਕਲਾ ਵਿੱਚ ਝੀਲਾਂ ਉਹਦੇ ਵਿੱਚ ਕਿਸ਼ਤੀਆਂ ਚੱਲਦੀਆਂ ਹੋ ਕਹਿੰਦੇ ਅੱਛਾ ਜਦੋਂ ਕਿਸੇ ਨੂੰ ਇਹ ਕਹਿੰਦੇ ਕਿ ਇੱਥੇ ਦੇ ਖੇਤੀ ਕੀਤੀ ਜਾਂਦੀ ਹੈ ਅਗਲਾ ਕਹਿੰਦਾ ਅੱਛਾ ਇਹ ਹੋ ਸਕਦਾ ਜਦੋਂ ਕਿਸੇ ਨੂੰ ਇਹ ਕਹਿੰਨੇ ਆ ਵੀ ਅਸੀਂ 5 ਲੱਖ ਰੁਪਈਆ ਨਾਮ ਦੇਵਾਂਗੇ ਜੇ ਕੋਈ ਸਾਡੇ ਪਿੰਡ ਦੀ ਸਰਕਾਰੀ ਗਲੀ ਕੱਚੀ ਦਿਖਾ ਦੇ ਜੇ ਕਿਸੇ ਨੂੰ ਅਸੀਂ ਇਹ ਕਹਿ ਦਿੰਦੇ ਆ ਕਿ ਜੇ ਉਹ ਅਸੀਂ ਉਹਨੂੰ 5 ਲੱਖ ਰੁਪਈਆ ਨਾਮ ਦੇਵਾਂਗੇ ਜੇ ਸਾਡੇ ਪਿੰਡ ਦੇ ਵਿੱਚ ਕੋਈ ਓਪਨ ਕੋਈ ਨਾਲੀ ਵਾਗ ਦੀ ਦਿਖਾ ਦੇ ਗੰਦੀ ਉਹਨੂੰ ਵੀ 5 ਲੱਖ ਅਸੀਂ ਇਹ ਵੀ ਕਰਦੇ ਆ ਕਿ ਜਿਹੜੇ ਨੌਜਵਾਨ ਨਸ਼ਾ ਛੱਡਦੇ ਆ 100% ਪਰਵਾਰ ਨਸ਼ਾ ਮੁਕਤ ਹੋ ਕੇ ਅੰਦਰ ਉਹਨੂੰ 11000 ਦਿੰਨੇ ਇਹ ਵੀ ਇੱਕ ਬਲਖਣਦਾਈ ਵਾਲੀ ਗੱਲ ਆ ਜਦੋਂ ਅਸੀਂ ਇਹ ਕਹਿੰਨੇ ਆ ਕਿ ਪਲਾਸਟਿਕ ਲਿਆਓ ਸਾਡੇ ਤੋਂ ਖੰਡ ਗੋੜ ਚੌਲ ਕਣ ਇਹ ਵੀ ਹੋ ਸਕਦਾ ਇਹ ਆਪਣੇ ਆਪ ਵਿੱਚ ਕਈ ਵਾਰੀ ਲੋਕਾਂ ਨੂੰ ਚੰਬਾ ਲੱਗਦਾ ਪਰ ਇਹ ਅੱਜ ਸਾਰੀਆਂ ਗੱਲਾਂ ਜਦੋਂ ਦੇਸ਼ ਦੇ ਮੰਤਰੀ ਹੂੰ ਤ੍ਰਿਸ਼ੀ ਮੰਤਰੀ ਔਰ ਵਿਕਾਸ ਮੰਤਰੀ ਸ਼ਿਵਰਾਜ ਚਾਹਾਨ ਜੀ ਅੱਜ ਆਪ ਅੱਖਾਂ ਨਾਲ ਰਣਸੀਂਘ ਕਲਾਂ ਦਾ ਵਿਕਾਸ ਦਾ ਖਿੜਿਆ ਹੋਇਆ ਫੁੱਲ ਦੇਖ ਕੇ ਗਏ ਆ ਕਿ ਹਾਂ ਯਾਰ ਕਿ ਕਿਵੇਂ ਕੰਮ ਕੀਤਾ ਜਾ ਸਕਦਾ ਅੱਛਾ ਕਹਿੰਦੇ ਜਿਨ੍ਹਾਂ ਨੇ ਰਸਤਾ ਲੱਭਣਾ ਹੁੰਦਾ ਵਾ ਉਹਨਾਂ ਦੇ ਲਈ ਪਹਾੜ ਨਹੀਂ ਉਹ ਮੈਦਾਨ ਬਣ ਜਾਂਦਾ ਤੇ ਤੁਸੀਂ ਇੱਕ ਠੋਕੇ ਗੱਲ ਕਹੀ ਸੀ ਅਗਰ ਮੈਂ ਗੱਲ ਕਰਾਂ ਚਲੋ ਪ੍ਰਾਲੀ ਤਾਂ ਹੋ ਗਈ ਕੂੜੇ ਨੂੰ ਲੈ ਕੇ ਤੁਸੀਂ ਕਹਿੰਦੇ ਕਿ ਕੂੜਾ ਲਿਆਓ ਹਨਾ ਪੈਸਾ ਕਮਾਓ ਪੜਨ ਆਓ ਇਨਾਮ ਲੈ ਕੇ ਜਾਓ ਹੋਰ ਤੁਸੀਂ ਕਹਿ ਦਿੱਤਾ ਕਿ ਪਲਾਸਟਿਕ ਲਿਆਓ ਕਣਕ ਲੈ ਜਾਓ ਗੁੜ ਲੈ ਜਾਓ ਚੌਲ ਲੈ ਜਾਓ ਇਹ ਮਤਲਬ ਕਿਦਾਂ ਤਕਨੀਕਾਂ ਸੋਚੀਆਂ ਲੋਕਾਂ ਦੇ ਵਿੱਚ ਚੇਟਕ ਪੈਦਾ ਕਰਨ ਦੀਆਂ ਸਾਡੀਆਂ ਸਾਰੀਆਂ ਜਿਵੇਂ ਬਾਬੇ ਫਰੀਦ ਦੀ ਮਾਂ ਨੇ ਮੈਰੀਮ ਨੇ ਆਪਣੇ ਬੇਟੇ ਫਰੀਦ ਨੂੰ ਮਿੱਠੇ ਤੇ ਖੰਜੂਰਾਂ ਦਾ لالਚ ਦੇ ਕੇ ਉਹਨੂੰ ਖੋਦਾ ਦੀ ਨਵਾਜ਼ਾ ਦਾ ਕਾਰਨ ਲਾਇਆ ਸੀਗਾ ਇੱਕ ਚੇਟਕ ਸੀ ਤੇ ਫਿਰ ਬਾਬਾ ਫਰੀਦ ਨੂੰ ਇੱਕ ਦਿਨ ਕਹਿਣਾ ਪਿਆ ਕਿ ਤਨ ਉਹਨੂੰ ਖੰਜੂਰਾਂ ਵੀ ਫਿੱਕੀਆਂ ਲੱਗਣ ਲੱਗੀਆਂ ਗੁੜ ਵੀ ਫਿੱਕਾ ਲੱਗਣ ਲੱਗ ਗਿਆ ਤੇ ਬਾਬਾ ਫਰੀਦ ਨੇ ਕਿ ਫਰੀਦ ਦਾ ਸ਼ੱਕਰਖੰਡ ਨਵਾਤਗੜ ਮੱਖਿਓ ਮਾ ਜਾਂ ਦੁੱਧ ਸਭੇ ਵਸਤਾਂ ਮਿੱਠੀਆਂ ਪਰ ਰੱਬ ਨਾਲ ਪੁੱਜਣ ਤਦ ਬਾਬਾ ਫਰੀਦ ਕਹਿੰਦਾ ਦੁਨੀਆ ਦੀਆਂ ਸਾਰੀਆਂ ਵਸਤਾਂ ਮਿੱਠੀਆਂ ਗੁੜ ਵੀ ਮਿੱਠਾ ਸ਼ੱਕਰ ਵੀ ਮਿੱਠੀ ਆ ਖੰਜੂਰਾ ਵੀ ਮਿੱਠੀਆਂ ਪਰ ਸਭ ਤੋਂ ਜ਼ਿਆਦਾ ਖੁਦਾ ਦਾ ਨਾਮ ਮਿੱਠਾ ਉਹ ਤਾਂ ਉਹਨੂੰ ਲੱਗਣ ਲੱਗਿਆ ਕਿ ਉਹਦੀ ਮਾਨ ਚੇਟਕ ਲਾਈ ਸੀ ਸਾਡੀਆਂ ਜਿਹੜੀਆਂ ਮਹਿਮਾਕ ਚੇਟਕ ਲਾਉਣ ਵਾਲੀਆਂ ਮਹਿਮਾ ਹੁੰਦੀਆਂ ਇਹ ਉਹਨਾਂ ਨੂੰ ਦੱਸਣ ਵਾਲੀਆਂ ਹੁੰਦੀਆਂ ਲੈਸਨ ਲੋਕਾਂ ਨੂੰ ਦੇਣ ਵਾਲੀਆਂ ਕਿ ਯਾਰ ਵੀ ਆ ਚੀਜ਼ੀ ਐਂ ਕਰ ਲਾਂਗੇ ਤੇ ਆਪਾਂ ਨੂੰ ਤਾਂ ਫਾਇਦਾ ਹੈ ਆਪਣੀ ਇਹ ਵਾਕਈ ਜਿੱਦਾਂ ਕੋਈ ਨਸ਼ਾ ਛੱਡਦਾ 11531 ਦਿਨ ਦੇਖੋ ਜੀ ਅਸੀਂ ਕੋਈ ਵੀ ਕੈਮਰੇ ਮੂਰੇ ਖੜ ਕੇ ਵਡਿਆਈ ਨਹੀਂ ਜਦੋਂ ਅਸੀਂ ਕੰਮ ਕਰਕੇ ਦੱਸਦੇ ਹਾਂ ਪਿਛਲੇ 3-4 ਮਹੀਨੇ ਪਹਿਲਾਂ ਸੀ ਇੱਕ ਬਹੁਤ ਵੱਡਾ ਪ੍ਰੋਗਰਾਮ ਕੀਤਾ ਸੀ ਜਿਹੜਾ ਇੱਕ ਨਸ਼ਾ ਮੁਕਤੀ ਦੀ ਮਹਾਂ ਮਰਨ ਸਿੰਘ ਕਲਾ ਨੇ ਸ਼ੁਰੂ ਕੀਤਾ ਸੀ ਜਿਹਦਾ ਨਾ ਨਾਰਾ ਸੀ ਕਿ ਨਸ਼ਾ ਮੁਕਤੀ ਦਾ ਵਿਹਾਨ ਰਣ ਸਿੰਘ ਕਲਾ ਬਣੂ ਪੰਜਾਬ ਦੀ ਸ਼ਾਨ ਇੱਕ ਪੂਰੇ ਦੇਸ਼ ਦਾ ਪਹਿਲਾ ਪਿੰਡ ਸੀ ਕਿ ਨਸ਼ਾ ਛੱਡਣ ਵਾਲੇ 100% ਪਰਿਵਾਰਾਂ ਨੂੰ 11000 ਰੁਪਏ ਦੀ ਇੱਕ ਮਹਮ ਸ਼ੁਰੂ ਕੀਤੀ ਸੀ ਔਰ ਪਲੱਸ ਜਿਹੜੇ ਨੌਜਵਾਨ ਨਾ ਛੱਡਣਾ ਚਾਹੁੰਦੇ ਹੋ ਲਾਜ ਫਰੀ ਨਾਲ ਉਹਨਾਂ ਨੂੰ ਜਿੰਨਾ ਚਿਰ ਉਹ ਸਿਹਤਮੰਦ ਨਹੀਂ ਹੁੰਦੇ ਉਹਨਾਂ ਨੂੰ 11000 ਰੁਪਏ ਖਾਣ ਪੱਤਾ ਵੀਰਨ ਸਿੰਘ ਕਲਾ ਦਿੰਦੇ ਕਿੰਨੇ ਕੁ ਲੋਕਾਂ ਨੇ ਨਸ਼ਾ ਛੱਡਿਆ ਇਹ ਬਹੁਤ ਵੱਡੀ ਸਾਨੂੰ ਇਸ ਗੱਲ ਦੀ ਜਿਹੜੀ ਮਹਿਮ ਨੂੰ ਸਾਡੇ ਨੂੰ ਹਲਾਰਾ ਮਿਲਿਆ ਕਿ ਉਸ ਦਿਨ ਅਸੀਂ 31 ਪਰਿਵਾਰ ਤਾਂ ਇੱਕੋ ਦਿਨ ਡੀਸੀ ਸਾਹਿਬ ਸਾਡੇ ਮੌਕੇ ਤੇ ਉਹਨਾਂ ਪਰਿਵਾਰਾਂ ਨੂੰ ਸਨਮਾਨਤ ਕਰਕੇ ਗਏ ਸੀ ਔਰ ਐਵੇਂ ਹੀ ਸਮਝ ਲਾ ਕਿ ਜਿਵੇਂ ਅਸੀਂ ਪਲਾਸਟਿਕ ਵਾਲੀ ਸੀ ਮਹਿਮ 2019 ਚ ਸ਼ੁਰੂ ਕੀਤੀ ਸੀ ਅਸੀਂ ਉਦੋਂ 19 ਦੇ ਵਿੱਚ ਲੋਕਾਂ ਨੂੰ ਅਸੀਂ ਪਲਾਸਟਿਕ ਲਈ ਉਹਨਾਂ ਨੂੰ ਗੋੜ ਖੰਡ ਚੌਲ ਦਿੱਤੇ ਕਿ ਪਲਾਸਟਿਕ ਲਿਆਓ ਖੰਡ ਗੋੜ ਚੌਲ ਲਿਆਓ ਲੋਕ ਕੀ ਲੈ ਕੇ ਆਉਂਦੇ ਸੀ ਲਫਾਫੇ ਸਾਰਾ ਕੁਝ ਜਿੰਨਾ ਵੀ ਪਲਾਸਟਿਕ ਦਾ ਕਚਰਾ ਹੁੰਦਾ ਸੀ ਉਹ ਲੈ ਕੇ ਆਉਂਦੇ ਸੀ ਹੁਣ ਉਵੇਂ ਹੀ ਲਾਇਬ੍ਰੇਰੀ ਬਣਾਈ ਆ ਜਿੱਥੇ ਮਤਲਬ ਕੋਈ ਸੋਚ ਨਹੀਂ ਸਕਦਾ ਵੀ ਅਸੀਂ ਕਚਰਾ ਜਿਹੜਾ ਘਰ ਦਾ ਸੀ ਸਿੱਟਣਾ ਵਾ ਹਨਾ ਉਹ ਵੇਚ ਕੇ ਜਾਂ ਉਹ ਆਪਾਂ ਪਿੰਡ ਦੇ ਸਰਪੰਚ ਨੂੰ ਦੇ ਕੇ ਅਸੀਂ ਪੈਸੇ ਲੈ ਆਵਾਂਗੇ ਇਹ ਤਾਂ ਕਿਸੇ ਨੇ ਸੋਚਿਆ ਵੀ ਨਹੀਂ ਹੁਣ ਬਿਲਕੁਲ ਇਹ ਟਿਪਸ ਆ ਸਾਡੇ ਇਹ ਇਹ ਲੋਕਾਂ ਨੂੰ ਜਾਗਰਤ ਕਰਨ ਵਾਲੀਆਂ ਸਾਡੀਆਂ ਜਿਹੜੀ ਜਿਹੜੇ ਸਾਡੇ ਖਿਆਲ ਸਾਡੇ ਮਨ ਚ ਹੁੰਦੇ ਆ ਸੀ ਉਹ ਜਾਗਰਤੀ ਕਰਨ ਲਈ ਅਸੀਂ ਆਪਦੇ ਪਿੰਡ ਦੇ ਵਿੱਚ ਲਾਗੂ ਕਰਦੇ ਆ ਫਿਰ ਉਹ ਸਾਡੀਆਂ ਜਿਹੜੇ ਸਾਡੇ ਟਿਪਸ ਆ ਜਾਂ ਸਾਡੇ ਨਾਰੇ ਆ ਉਹ ਪੂਰੇ ਦੇਸ਼ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਉਹ ਉਹ ਉਹਨਾਂ ਦੀ ਕਦਰ ਕੀਤੀ ਜਾਂਦੀ ਕਿਤੇ ਪੜਿਆ ਸੀ ਜਾਂ ਦਿਮਾਗ ਚ ਹੀ ਚੀਜ਼ਾਂ ਆਈਆਂ ਕਿੱਦਾਂ ਦੇਖੋ ਕੁਛ ਵੀ ਪੜ੍ਹੇ ਲਿਖੇ ਨਾਲ ਕੁਝ ਨਹੀਂ ਹੁੰਦਾ ਗੱਲ ਤਾਂ ਅਸਲ ਵਿੱਚ ਤਾਂ ਕੁਦਰਤ ਹੀ ਮਨੁੱਖ ਦੇ ਵਿੱਚ ਉਹੋ ਜੀ ਨਰਜੀ ਤੇ ਸ਼ਕਤੀ ਪੈਦਾ ਕਰਦੀ ਹੈ ਤੇ ਉਹ ਖਿਆਲ ਪੈਦਾ ਕਰਦੀ ਹੈ ਕਿਉਂਕਿ ਇਹ ਸਾਰੇ ਖਿਆਲ ਕੁਦਰਤ ਵੱਲੋਂ ਪ੍ਰਮਾਤਮਾ ਵੱਲੋਂ ਭੇਜੇ ਜਾਂਦੇ ਆ ਤੇ ਉਹ ਸਾਰੀ ਉਹ ਜੋ ਮੈਂ ਸਮਝਦਾ ਕਿ ਸਭ ਨੀਲੀ ਛਤਰੀ ਵਾਲੀ ਦੀ ਕਿ ਬਿਆਏ ਉਹ ਸੀ ਅਸੀਂ ਨਾ ਕਹਿੰਦੇ ਆ ਬਹੁਤ ਦਾਅਵੇ ਕੀਤੇ ਜਾਂਦੇ ਆ ਵਾਤਾਵਰਨ ਬਚਾ ਲਈਏ ਹੈ ਨਾ ਪ੍ਰਦੂਸ਼ਣ ਘਟਾ ਲਈਏ ਰੁੱਖ ਲਗਾ ਲਈਏ ਪਰ ਅਸਲ ਚੀਜ਼ਾਂ ਬਹੁਤ ਘੱਟ ਦੇਖਦੇ ਆ ਪਰ ਤੁਹਾਡੇ ਪਿੰਡ 'ਚ ਜਦੋਂ ਦਾ ਪੈਰ ਰੱਖਿਆ ਮੈਂ ਕਹਿੰਨੀ ਆ ਕੋਈ ਐਦਾਂ ਦਾ ਕੋਨਾ ਨਹੀਂ ਜਿੱਥੇ ਕੋਈ ਦਰਖਤ ਨਾ ਲੱਗਾ ਹੋਵੇ ਤੁਸੀਂ ਤਾਂ ਮੰਤਰੀ ਸਹਿਬਾਨ ਤੋਂ ਵੀ ਬੂਟੇ ਲਗਵਾ ਦਿੱਤੇ ਮਤਲਬ ਇਹ ਵਾਤਾਵਰਨ ਨੂੰ ਬਚਾਉਣ ਲਈ ਕਿਹੋ ਜੀ ਮਹਿਮ ਹਾਂ ਬਿਲਕੁਲ ਜੀ ਇਹ ਮਹਿਮ ਸਾਡੀ ਨਵੀਂ ਮਹਿਮਸੀ ਅਸੀਂ ਇਹ ਤੇ ਵਾਤਾਵਰਨ ਬਚਾਓ ਰੁੱਖ ਲਗਾਓ ਤੇ ਨਾਮ ਪਾਓ ਅਸੀਂ ਲੋਕਾਂ ਨੂੰ ਰੁੱਖ ਵੀ ਫ੍ਰੀ ਦਿੰਨੇ ਫਰੂਟ ਵਾਲੇ ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ ਆ ਅਸੀਂ ਰਣ ਸਿੰਘ ਕਲਾ ਨੇ ਇਸ ਤਰ੍ਹਾਂ ਨਹੀਂ ਕਿ ਗੱਲ ਕੀਤੀ ਜਿੱਤੇ ਆ ਉਹ ਸਾਡੇ ਕੋਲ ਆਨ ਰਿਕਾਰਡ ਆ ਕਿ ਅਸੀਂ ਲੋਕਾਂ ਨੂੰ ਉਹ ਪੈਸੇ ਦਿੱਤੇ ਆ ਔਰ ਹੁਣ ਵੀ ਅਸੀਂ ਹਰ ਜਾਨੀ ਕਿ ਸਾਲ ਜਾਨੀ ਕਿ ਰੁੱਖ ਫਲਾਂ ਵਾਲੇ ਲਿਆ ਕੇ ਵਧੀਆ ਨਰਸਰੀਆਂ ਤੋਂ ਅਸੀਂ ਲੋਕਾਂ ਨੂੰ ਦਿੰਨੇ ਆ ਕਿ ਆਪਦੇ ਖੇਤਾਂ 'ਚ ਆਪਦੇ ਘਰਾਂ ਦੇ ਵਿੱਚ ਫਲਾਂ ਵਾਲੇ ਛਾਂ ਵਾਲੇ ਬੂਟੇ ਤੁਸੀਂ ਲਾਓ ਤੇ ਵਾਤਾਵਰਨ بچਾਓ ਇਹ ਮੈਂ ਮਰਨ ਸਿੰਘ ਕਲਾ ਨੇ ਜਦੋਂ ਰਣਸੀਹ ਕਲਾਂ ਦੀ ਮੈਂ ਐਮਫਰੋ ਪੂਰੇ ਦੇਸ਼ ਦੀ ਬਣ ਜਾਂਦੀ ਆ ਮਹਿਮ ਕਿਉਂਕਿ ਰਣਸੀਹ ਕਲਾਂ ਦੇ ਇਹ ਕੰਮ ਵੱਖਰੇ ਹੁੰਦੇ ਤੇ ਵੱਖਰੇ ਕੰਮਾਂ ਨੂੰ ਜ਼ਰੂਰ ਉਹ ਦੇਸ਼ ਦੇ ਵਿੱਚ ਸਲਾਇਆ ਜਾਂਦਾ ਅੱਛਾ ਬਜ਼ੁਰਗਾਂ ਨੇ ਤਾਂ ਹੁਣ ਕਿਤਾਬਾਂ ਦੇ ਕਾਇਦੇ ਜਿਹੜੇ ਜ਼ਿੰਦਗੀ ਦੇ ਕਾਇਦੇ ਪੜ੍ਹ ਲਏ ਪਰ ਤੁਸੀਂ ਬਜ਼ੁਰਗਾਂ ਨੂੰ ਵੀ ਲਾਇਬ੍ਰੇਰੀਆਂ 'ਚ ਲਿਆਏ ਹਨਾ ਉਹਨਾਂ ਨੂੰ ਵੀ ਕਿਤਾਬਾਂ ਪੜਨ ਲਾਤਾ ਬੱਚਿਆਂ ਨੂੰ ਲਾ ਦਿੱਤਾ ਨੌਜਵਾਨਾਂ ਨੂੰ ਲਾਤਾ ਚੰਗੇ ਪਾਸੇ ਤੋਰ ਦਿੱਤਾ ਇਹ ਵੀ ਬਹੁਤ ਚੰਗਾ ਸੁਨੇਹਾ ਦਿੱਤਾ ਪਿੰਡ ਨੇ ਬਿਲਕੁਲ ਜੀ ਉਹੀ ਸਮਾਜ ਤਰੱਕੀ ਕਰ ਸਕਦਾ ਜਿਹੜਾ ਸਮਾਜ ਗਿਆਨਵਾਨ ਹੋਵੇ ਜਿਹਦੇ ਰਾਜ 'ਚ ਕੋਈ ਲੁੱਟਾਂ ਮਾਰੀ ਨਹੀਂ ਹੁੰਦੀ ਸੀ ਚੋਰੀ ਉਹ ਤੱਕ ਕਿ ਲਾਹੌਰ ਸ਼ਹਿਰ ਦੀਆਂ ਰਾਤ ਨੂੰ ਸੌਣ ਦੇ ਨਕਾਨਾ ਵੀ ਖੁੱਲੀਆਂ ਰਹਿੰਦੀਆਂ ਸੀ ਇਹ ਮਹਾਰਾਜਾ ਰਣਜੀਤ ਸਿੰਘ ਨੇ ਆਪਾ ਪੜ ਕੇ ਨੌਜਵਾਨਾਂ ਚ ਆਪਣੇ ਪਿੰਡ ਦੇ ਖਾਸ ਕਰਕੇ ਨੌਜਵਾਨਾਂ ਚ ਉਹ ਜੋਸ਼ ਦੇਖਦੇ ਹੋ ਬਿਲਕੁਲ ਇਹ ਜਦੋਂ ਜੇ ਜਦੋਂ ਕਿਤਾਬਾਂ ਗਿਆਨ ਵਣ ਬਣਾਉਣੀਆਂ ਪੜਿਆ ਜਾਊਗਾ ਸਾਡਾ ਇਤਿਹਾਸ ਕੀ ਆ ਕਿਉਂਕਿ ਹਾਈ ਤਾਂ ਸਾਨੂੰ ਸਾਡੀ ਪੀੜ੍ਹੀ ਨੂੰ ਇਹ ਹੀ ਨਹੀਂ ਪਤਾ ਕਿ ਅਸੀਂ ਕੌਣ ਆ ਕਿਉਂਕਿ ਜਦੋਂ ਸਾਡੇ ਅੰਦਰ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਭਾਵਨਾ ਮੱਕ ਜੂ ਕੋ ਸਿੱਖਾਂ ਨਿਤ ਦੋਰੇ ਪੜੀ ਜਾਂਦੇ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਦੋਰੇ ਪੜਨ ਨਾਲ ਥੋੜਾ ਰਾਜ ਆਉਣਾ ਰਾਜ ਕੁਝ ਕਰ ਗੁਜਰਨਾ ਰਾਜ ਆਉਣਾ ਜੇ ਕੁਝ ਪੜਾਂਗੇ ਸਾਡੀ ਸੋਚ ਉਹ ਜੀ ਹੋਣੀ ਚਾਹੀਦੀ ਆ ਸਾਨੂੰ ਆਪ ਦੇ ਬੱਚੇ ਪੜਾ ਲਿਖਾ ਕੇ ਸਾਨੂੰ ਖਾਲਸਾ ਰਾਜ ਦੀ ਗੱਲ ਕਰਦੇ ਆ ਉਹ ਕੀ ਰਾਜ ਹੋ ਸਕਦਾ ਸਾਡੇ ਹਰੇਕ ਮਹਿਕਮੇ ਦੇ ਵਿੱਚ ਵੱਡੇ ਅਫਸਰ ਸਾਡੇ ਸਿੱਖਾਂ ਦੇ ਲੱਗੇ ਹੋਣੇ ਚਾਹੀਦੇ ਆ ਸਾਡੇ ਡੀਸੀ ਸਾਡੇ ਹੋਣ ਸਾਡੇ ਐਸਐਸਪੀ ਸਾਡੇ ਹੋਣ ਆਈਜੀ ਸਾਡਾ ਹੋਵੇ ਡੀਜੀਪੀ ਸਾਡਾ ਹੋਵੇ ਤੇ ਸਾਰੇ ਪਾਸੇ ਸਾਡੇ ਪੰਜਾਬ ਦੇ ਨੌਜਵਾਨ ਇੱਥੇ ਲੱਗੇ ਹੋਣ ਤੇ ਫਿਰ ਆਟੋਮੈਟਿਕੀ ਮਹਾਰਾਜਾ ਰਣਜੀਤ ਸਿੰਘ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਤੇ ਤੁਸੀਂ ਛਾ ਗਏ ਹੋ ਮੈਂਟੂ ਸਰਪੰਚ ਵਰਗਾ ਸਰਪੰਚ ਹੋਣਾ ਚਾਹੀਦਾ ਰਣਸੀਹ ਕਲਾ ਵਰਗਾ ਪਿੰਡ ਹੋਣਾ ਚਾਹੀਦਾ ਤੁਸੀਂ ਤਾਂ ਛੱਪੜਾਂ ਦੇ ਵਿੱਚੋਂ ਵੀ ਫੁੱਲਾਂ ਦੀ ਮਹਿਕ ਲਾ ਦਿੱਤੀ ਇਹ ਕਿਦਾਂ ਹੋਇਆ ਬਿਲਕੁਲ ਜੀ ਜਿਹੜੇ ਸਾਡੇ ਪਿੰਡ ਦੇ ਗੰਦੇ ਛੱਪੜ ਸੀਗੇ ਅਸੀਂ ਉਹਨਾਂ ਛੱਪੜਾਂ ਨੂੰ ਖੂਬਸੂਰਤ ਬਣਾਉਣ ਦੀ ਖਾਤਰ ਦੋ ਝੀਲਾਂ ਬਣਾਈਆਂ ਜਿੱਥੇ ਗੰਦੇ ਪਾਣੀ ਦੀ ਕਦੇ ਬਦਬੂ ਆਉਂਦੀ ਸੀ ਅੱਜ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ ਰਣ ਸਿੰਘ ਕਲਾਂ ਦੀਆਂ ਝੀਲਾਂ ਦੇ ਵਿੱਚ ਰੇਨ ਵਾਟਰ ਸਟੋਰ ਹੁੰਦਾ ਰੇਨ ਵਾਟਰ ਰੀਚਾਰਜ ਹੁੰਦਾ ਰੇਨ ਵਾਟਰ ਨਾਲ ਅਸੀਂ ਖੇਤੀ ਕਰਦੇ ਹਾਂ ਇਹ ਸਾਰਾ ਕੁਝ ਕੱਲਾ ਮੈਂ ਕੁਝ ਨਹੀਂ ਕਰ ਸਕਦਾ ਕੱਲਾ ਦਰਿਆ ਆਪਣੀ ਦਿਸ਼ਾ ਨਹੀਂ ਕਰਦਾ ਜ਼ਮੀਨ ਦੀ ਢਾਲ ਤੇ ਜਲ ਦਾ ਵੇਗ ਵੀ ਰਲ ਮਿਲ ਕੇ ਰਾਹ ਬਣਦੇ ਮੈਂ ਰਾਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਸਰਜੀਤ ਪਾਤਰ ਕਹਿੰਦਾ ਕੱਲਾ ਦਰਿਆ ਕੁਝ ਨਹੀਂ ਕਰ ਸਕਦਾ ਜੇ ਜ਼ਮੀਨ 'ਚ ਢਾਲ ਹੋਵੇ ਤਾਂ ਫੇਰ ਹੀ ਰਾਹ ਬਣਦੇ ਐ ਇਸ ਕਰਕੇ ਮੇਰੇ ਰਾਹ ਮੇਰੀ ਢਾਲ ਮੇਰੇ ਪਿੰਡ ਦੇ ਲੋਕ ਰਹੇ ਆ ਮੇਰੇ ਨੌਜਵਾਨ ਸਾਥੀ ਰਹੇ ਆ ਮੇਰੀ ਪੰਚਾਇਤ ਰਹੀ ਆ ਕਿ ਜਿਹੜੇ ਮੈਂਬਰਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਦੀ ਬਦੌਲਤ ਹੀ ਮੈਂ ਸਾਰਾ ਕੁਝ ਕਰ ਗੁਜ਼ਰਿਆ ਤਾਂ ਹੀ ਮੈਨੂੰ ਰੱਬ ਵਰਗੇ ਲੋਕਾਂ ਨੇ ਤੀਸਰੀ ਵਾਰ ਪਿੰਡ ਦਾ ਸਰਪੰਚ ਬਣਾ ਕੇ ਮੈਨੂੰ ਮਾਣ ਦਿੱਤਾ ਕਿ ਇਹ ਆਹ ਕੋਸ਼ਿਸ਼ ਅਸੀਂ ਪਿੰਡ ਦੇ ਲਈ ਖਾਤਰ ਕਰ ਸਕੀ। ਸੋ ਬਿਲਕੁਲ ਇਹ ਉਹ ਪਿੰਡ ਆ ਜਿੱਥੇ ਪਾਰਕਾਂ ਵੀ ਜਿਹੜੀਆਂ ਇੱਕ ਤਰੀਕੇ ਨਾਲ ਉਹ ਗਵਾਹੀ ਭਰਦੀਆਂ ਕਿ ਤੁਸੀਂ ਕਹੋਗੇ ਕਿ ਪੰਜਾਬ ਆ ਤਾਂ ਐਦਾਂ ਦਾ ਪੰਜਾਬ ਦਾ ਪਿੰਡ ਹੈ ਤਾਂ ਐਦਾਂ ਦਾ ਮਤਲਬ ਤੁਹਾਨੂੰ ਬਹੁਤ ਕੋਸ਼ਿਸ਼ ਪਿੰਡ ਦੇ ਵਿੱਚ ਦੇਖਣ ਨੂੰ ਮਿਲੇਗਾ ਇਸ ਪਿੰਡ ਦੀ ਖਾਸ ਰਿਪੋਰਟ ਤੁਹਾਡੇ ਹੁਣ ਸਾਹਮਣੇ ਰੱਖ ਦਿੱਤੀ ਹੈ ਅਗਰ ਚਾਹੁੰਦੇ ਹੋ ਪੰਜਾਬ ਦਾ ਹਰ ਪਿੰਡ ਇਸ ਪਿੰਡ ਦੀ ਤਰ੍ਹਾਂ ਰਣਸੀ ਕਲਾ ਪਿੰਡ ਦੀ ਤਰ੍ਹਾਂ ਹੋਵੇ ਪਿੰਡ ਦੇ ਸਰਪੰਚ ਇਸ ਤਰੀਕੇ ਦੇ ਸਰਪੰਚ ਹੋਣ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਗਰ ਪੰਜਾਬੀ ਹੋ